ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਪਿੰਡ ਛਾਜਲੀ, ਜਿਹੜਾ ਕਿ ਹਲਕਾ ਦਿੜਬੇ ਚ ਪੈਂਦਾ ਹੈ, ਜ਼ਿਲ੍ਹਾ ਸੰਗਰੂਰ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਸਾਡੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਦੋਨੋਂ ਹੀ ਸਾਬਕਾ ਜ਼ਿਲ੍ਹਾ ਦੇ ਪ੍ਰਧਾਨ ਤੇ ਸਾਡੇ ਇੱਥੋਂ ਦੇ ਵੱਖ-ਵੱਖ ਸਰਕਲਾਂ ਦੇ ਪ੍ਰਧਾਨ ਸਾਰੇ ਮੇਰੇ ਨਾਲ ਇੱਥੇ ਖੜੇ ਹੈ। ਮੁੱਦੇ ਦੀ ਗੱਲ ਇਹ ਹੈ ਕਿ ਅੱਜ ਛਾਜਲੀ ਪਿੰਡ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ, ਇੱਧਰ ਆ ਜਾਓ ਜੀ ਮਾਤਾ ਜੀ, ਇੱਧਰ ਆਓ, ਪਤਾ ਲੱਗੇ ਕਿ ਤੁਹਾਡਾ ਹੱਕ ਮਾਰਿਆ ਗਿਆ। ਇੱਧਰ ਆਓ।
ਅੱਗੇ ਆਓ ਮਾਤਾ ਜੀ, ਅੱਗੇ ਆਓ।
ਅੱਜ ਛਾਜਲੀ ਪਿੰਡ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਲਗਾਤਾਰ ਪਿਛਲੇ ਦੋ ਮਹੀਨਿਆਂ ਤੋਂ ਕੈਂਪ ਲਗਾਏ ਜਾ ਰਹੇ ਨੇ ਲੋਕ ਸੇਵਾਵਾਂ ਵਾਸਤੇ, ਲੋਕਾਂ ਨੂੰ ਲੋਕ ਭਲਾਈ ਸਕੀਮਾਂ ਨਾਲ ਜੋੜਨ ਲਈ, ਜਿਹੜੀਆਂ ਕੇਂਦਰ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ, ਜਿਵੇਂ ਕਿ ਆਯੁਸ਼ਮਾਨ ਕਾਰਡ, ਜਿਹਦੇ ਵਿੱਚ ਪੰਜ ਲੱਖ ਤੱਕ ਦਾ ਗਰੀਬਾਂ ਦਾ ਬੀਮਾ ਕ- ਕਰਦੇ ਹੈ, ਤਾਂ ਕਿ ਜੇ ਕੋਈ ਗਰੀਬ ਵਿਅਕਤੀ ਬਿਮਾਰ ਹੁੰਦਾ ਹੈ ਤਾਂ ਉਹਨੂੰ ਪੈਸਿਆਂ ਦੀ ਪਰਵਾਹ ਨਾ ਕਰਨੀ ਪਏ, ਉਹਦਾ ਹਸਪਤਾਲ ਜਾ ਕੇ ਉਸ ਕਾਰਡ ਦੇ ਆਧਾਰ ਤੇ ਪੰਜ ਲੱਖ ਤੱਕ ਦਾ ਮੁਫਤ ਇਲਾਜ ਉਹਦਾ ਹੋ ਸਕੇ, ਜਿਹਦੇ ਵਿੱਚ ਈ ਸ਼ਰਮ ਕਾਰਡ ਬਣਦੇ ਨੇ, ਜਿਹਦੇ ਵਿੱਚ ਟੂਲ ਕਿੱਟਾਂ ਦੇ ਪੈਸੇ ਮਿਲਦੇ ਨੇ, ਜਿਹਦੇ ਵਿੱਚ ਸਕਿਲਡ ਜਿਹੜੇ ਸਾਡੇ ਹੱਥੀਂ ਕੰਮ ਕਰਨ ਵਾਲੇ ਨੌਜਵਾਨ ਨੇ ਜਾਂ ਭੈਣਾਂ ਨੇ ਜਾਂ ਗਰੀਬ ਲੋਕ ਨੇ, ਉਹਨਾਂ ਨੂੰ ਲੋਨ ਮਿਲਦੇ ਹੈ, ਆਵਾਸ ਯੋਜਨਾ ਦੇ ਫਾਰਮ ਭਰਾਏ ਜਾਂਦੇ ਆ, ਮਾਵਾਂ ਦੀਆਂ ਕਈ ਮਾਂ- ਬਜ਼ੁਰਗ ਮਾਵਾਂ ਦੇ ਪੈਨਸ਼ਨਾਂ ਦੇ ਕਾਰਡ ਭਰਾਏ ਜਾਂਦੇ ਹੈ, ਜਿਹੜੇ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਬਿਨਾਂ ਕਿਸੇ ਰੁਕਾਵਟ ਤੋਂ ਔਰ ਪੂਰੀ ਇਮਾਨਦਾਰੀ ਨਾਲ ਅਸੀਂ ਹਲਕੇ ਹਲਕੇ ਵਿੱਚ ਇਹ ਕੈਂਪ ਲਗਾ ਰਹੇ ਸੀ। ਅੱਜ ਅਚਾਨਕ ਸਾਨੂੰ ਛਾਜਲੀ ਵਿੱਚ ਉਸ ਕੈਂਪ ਨੂੰ ਲਗਾਉਣ ਤੋਂ ਰੋਕਿਆ ਗਿਆ ਹੈ। ਪ੍ਰਸ਼ਾਸਨ ਵੱਲੋਂ ਸਮੁੱਚੀ ਟੀਮ ਇੱਥੇ ਪਹੁੰਚੀ ਸੀਗੀ। ਮੈਂ ਅਫਸਰਾਂ ਦੇ ਨਾਮ ਨਹੀਂ ਲਵਾਂਗੀ ਕਿਉਂਕਿ ਉਹ ਵਿਚਾਰੇ ਆਪ ਮਜਬੂਰ ਨੇ, ਉਹਨਾਂ ਦੇ ਹੱਥ ਬੰਨੇ ਹੋਏ ਨੇ, ਪਰ ਉਹਨਾਂ ਨੇ ਆ ਕੇ ਸਾਨੂੰ ਇਹ ਹਦਾਇਤਾਂ ਦਿੱਤੀਆਂ ਕਿ ਅੱਜ ਜਿਹੜਾ ਭਾਈ ਮੂਲੇ ਵਿਖੇ ਛਾਜਲੀ ਪਿੰਡ ਦਿੜਬੇ ਵਿੱਚ ਜਿਹੜਾ ਕੈਂਪ ਲੱਗਣਾ ਸੀ, ਆ ਰਾਜਵੀਰ ਸਾਡੇ ਇੱਥੋਂ ਦੇ ਮੰਡ- ਮੰਡਲ ਪ੍ਰਧਾਨ ਖੜੇ ਨੇ, ਆ ਸਤਗੁਰ ਹੋਣੀ ਜਿਨ੍ਹਾਂ ਨੇ ਇਸ ਸਾਰੇ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ, ਜਿਨ੍ਹਾਂ ਨੇ ਅੱਜ ਦੇ ਸੁਨੇਹੇ ਲਾਏ ਸੀ, ਉਹ ਕੈਂਪ ਅੱਜ ਸਾਡਾ ਇਹਨਾਂ ਨੇ ਨਹੀਂ ਲੱਗਣ ਦਿੱਤਾ। ਇੱਥੋਂ ਤੱਕ ਕਿ ਉੱਥੇ ਸਾਨੂੰ ਵੈਨਿਊ ਤੇ ਜਾਣ ਤੋਂ ਵੀ ਰੋਕਿਆ ਜਾ ਰਿਹਾ ਹੈ ਔਰ ਅੱਜ ਕੈਂਪ ਨਹੀਂ ਲਾਣ ਦਿੱਤਾ। ਉਹ ਕਹਿੰਦੇ ਕਿ ਤੁਸੀਂ ਪ੍ਰਸ਼ਾਸਨ ਤੋਂ ਪਰਮਿਸ਼ਨ ਲਓ, ਜਿਹੜੀ ਕਿ ਸਾਨੂੰ ਹਲੇ ਤੱਕ ਕੋਈ ਲੋੜ ਨਹੀਂ ਸੀ ਪੈਂਦੀ ਲੈਣ ਦੀ। ਕੋਈ ਗੱਲ ਨਹੀਂ, ਅਸੀਂ ਪਰਮਿਸ਼ਨ ਵੀ ਲੈ ਲਾਂਗੇ, ਪਰ ਅਸੀਂ ਅੱਜ ਤੁਹਾਡੇ ਸਾਹਮਣੇ ਸਾਰੇ ਜਣੇ ਖੜੇ ਹੋ ਕੇ ਇਹ ਪਰਦਾ ਫਾਸ਼ ਕਰਨਾ ਚਾਹੁੰਦੇ ਆ ਇਸ ਸਰਕਾਰ ਦਾ, ਇਸ ਸਰਕਾਰ ਦੇ ਲੀਡਰਾਂ ਦਾ, ਕਿ ਉਹ ਕਿੱਡੇ ਛੋਟੇ ਦਿਲ ਦੇ ਮਾਲਕ ਨੇ, ਕਿੰਨਾ ਛੋਟਾ ਉਹਨਾਂ ਦਾ ਮੱਦ ਹੈ ਕਿ ਜਿੱਥੇ ਗਰੀਬਾਂ ਦੀ, ਖਾਸ ਕਰਕੇ ਸਾਡੇ ਐਸਸੀ ਭਾਈਚਾਰੇ ਦੀ, ਦਲਿਤ ਭਾਈਚਾਰੇ ਦੀ ਜਿੱਥੇ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਦਲਿਤ ਭਾਈਚਾਰੇ ਨੂੰ ਅਸੀਂ ਮੋਦੀ ਜੀ ਵੱਲੋਂ, ਕੇਂਦਰ ਸਰਕਾਰ ਵੱਲੋਂ ਚਲਾਈ ਗਈਆਂ ਸਕੀਮਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਕੈਂਪਾਂ ਨੂੰ ਰੁਕਾ ਉਹਦੇ ਵਿੱਚ ਰੁਕਾਵਟ ਪਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਸਿੱਧਾ ਤੇ ਸਿੱਧਾ ਦਲਿਤ ਪਰਿਵਾਰਾਂ ਦੇ, ਦਲਿਤ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਰੀਆਂ ਸਕੀਮਾਂ ਦਲਿਤ ਲੋਕਾਂ ਲਈ ਹੈ, ਗਰੀਬ ਲੋਕਾਂ ਲਈ ਹੈ, ਐਸਸੀ ਲੋਕਾਂ ਲਈ ਹੈ, ਐਸਸੀ ਪਰਿਵਾਰਾਂ ਲਈ ਹੈ ਔਰ ਇਹਨਾਂ ਦਾ ਸਿੱਧਾ ਲਾਭ ਤੁਹਾਨੂੰ ਹੋਣਾ ਹੈ। ਅਮੀਰ ਬੰਦਾ ਆਪਣਾ ਇਲਾਜ ਵੀ ਕਰਾ ਸਕਦਾ ਹੈ, ਅਮੀਰ ਬੰਦਾ ਆਪਣੇ ਨਿਆਣਿਆਂ ਦਾ ਵੀ ਇਲਾਜ ਕਰਾ ਸਕਦਾ ਹੈ। ਲੋੜ ਪੈਂਦੀ ਹੈ ਸਾਨੂੰ, ਤੁਹਾਡੇ ਵਰਗਿਆਂ ਨੂੰ, ਮੇਰੇ ਵਰਗੇ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਆਯੁਸ਼ਮਾਨ ਕਾਰਡ ਰਾਹੀਂ ਮੋਦੀ ਜੀ ਫ੍ਰੀ ਇਲਾਜ ਦਿੰਦੇ ਹੈ ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ ਹਸਪਤਾਲਾਂ 'ਚ, ਅੱਜ ਉਹਨਾਂ ਦੇ ਹੱਕਾਂ ਤੇ ਇਹਨਾਂ ਨੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੁੰਦੇ ਹਾਂ। ਅਸੀਂ ਪਰਮਿਸ਼ਨ ਲਈ ਵੀ ਅਪਲਾਈ ਕਰਾਂਗੇ। ਅਸੀਂ ਕਿਸੇ ਵੀ ਤਰੀਕੇ ਨਾਲ ਕਾਨੂੰਨ ਹੱਥ 'ਚ ਲੈਣ 'ਚ ਹੱਥ ਆਪਣੇ ਹੱਥਾਂ 'ਚ ਲੈਣ 'ਚ ਵਿਸ਼ਵਾਸ ਨਹੀਂ ਰੱਖਦੇ। ਅਸੀਂ ਪਰਮਿਸ਼ਨ ਲਈ ਜ਼ਰੂਰ ਅਪਲਾਈ ਕਰਾਂਗੇ, ਪਰ ਸਾਨੂੰ ਪਤਾ ਹੈ ਕਿ ਇਹਨਾਂ ਨੇ ਉਸ ਦੀ ਪਰਮਿਸ਼ਨ ਵੀ ਸਾਨੂੰ ਨਹੀਂ ਦੇਣੀ। ਪਰ ਇਹ ਕੈਂਪ ਮੈਂ ਅੱਜ ਇਸ ਲਾਈਵ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਸਾਡੇ ਗਰੀਬ ਭੈਣ ਭਰਾਵਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ। ਮੇਰੇ ਨਾਲ ਮੇਰੇ ਵੱਡੇ ਭਰਾ ਅਮਰਿਤ ਚੱਠਾ ਜੀ ਵੀ ਮੌਜੂਦ ਨੇ, ਰਿਸ਼ੀਪਾਲ ਖੇੜਾ ਜੀ ਵੀ ਮੌਜੂਦ ਨੇ। ਅਸੀਂ ਤੁਹਾਨੂੰ ਇੱਕ ਸਿੱਧਾ ਸੁਨੇਹਾ ਦੇਣਾ ਚਾਹੁੰਦੇ ਹੋ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਸਾਡਾ ਕੈਂਪ, ਮੰਨ ਲਓ ਅੱਜ ਦਾ ਕੈਂਪ ਤੁਸੀਂ ਸਾਡਾ ਨਹੀਂ ਲੱਗਣ ਦਿੱਤਾ, ਕੋਈ ਗੱਲ ਨਹੀਂ, ਕੱਲ੍ਹ ਤੋਂ ਜੋ ਸ਼ਡਿਊਲ ਸਾਡਾ ਬਣਿਆ ਹੈ, ਉਸੇ ਤਰੀਕੇ ਸਾਡੇ ਕੈਂਪ ਨਿਰੰਤਰ ਜਾਰੀ ਰਹਿਣਗੇ। ਜੇ ਤੁਸੀਂ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਰਮਿਸ਼ਨ ਲਈ ਅਪਲਾਈ ਕਰਾਂਗੇ, ਪਰ ਇਹਨਾਂ ਨੇ ਸਾਨੂੰ ਪਰਮਿਸ਼ਨ ਦੇਣੀ ਨਹੀਂ, ਇਹ ਸਾਨੂੰ ਪਹਿਲਾਂ ਹੀ ਪਤਾ ਹੈ। ਤਾਂ ਫਿਰ ਮੈਂ ਦੱਸਦੀ ਹਾਂ, ਸਾਡੇ ਸਰਕਲ ਪ੍ਰਧਾਨ, ਸਾਡੇ ਪਾਰਟੀ ਦੇ ਵਰਕਰ ਔਰ ਅਸੀਂ ਆਪ ਖੁਦ ਆਪਣੇ ਨਿੱਜੀ ਘਰਾਂ ਵਿੱਚ, ਦਫ਼ਤਰਾਂ ਵਿੱਚ ਇਹ ਕੈਂਪ ਲਾਵਾਂਗੇ ਔਰ ਅਸੀਂ ਤੁਹਾਡੇ ਲਈ ਸਾਧਨ ਦਾ ਵੀ ਪ੍ਰਬੰਧ ਕਰਾਂਗੇ। ਤੁਸੀਂ ਤੁਹਾਨੂੰ ਬੱਸਾਂ ਦੇਣੀਆਂ ਪੈਣ, ਬੱਸਾਂ ਦੇਵਾਂਗੇ, ਗੱਡੀਆਂ ਦੇਣੀਆਂ ਪੈਣ, ਗੱਡੀਆਂ ਦੇਵਾਂਗੇ, ਤਾਂ ਕਿ ਗਰੀਬ ਮਾਵਾਂ ਉੱਥੇ ਆ ਕੇ ਆਪਣੇ ਫਾਰਮ ਭਰ ਸਕਣ। ਅਸੀਂ ਆਪ ਇਹ ਇੰਸ਼ੋਰ ਕਰਾਂਗੇ ਕਿ ਉਹ ਕੈਂਪ ਕਿਸੇ ਤਰੀਕੇ ਵੀ ਉਹਨਾਂ ਵਿੱਚ ਕੋਈ ਰੁਕਾਵਟ ਨਾ ਆਵੇ ਔਰ ਤੁਹਾਡੇ ਹੱਕਾਂ ਨੂੰ ਇਹ ਜਿਵੇਂ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਉਸ ਲੁੱਟ ਤੋਂ ਅਸੀਂ ਬਚਾ ਸਕੀਏ। ਅਸੀਂ ਤੁਹਾਡੇ ਕੈਂਪ, ਤੁਹਾਡੇ ਗੈਸ ਕਨੈਕਸ਼ਨਾਂ ਦੇ ਫਾਰਮ ਭਰੇ ਜਾਂਦੇ ਆ, ਜਿਹੜਾ ਆਪਾਂ ਨੂੰ ਐਲਪੀਜੀ ਸਿਲੰਡਰ ਮਿਲਦਾ ਹੈ, ਜਿਹੜਾ ਗੈਸ ਦਾ ਕਨੈਕਸ਼ਨ ਹੈ, ਉਹਦੇ ਫਾਰਮ ਭਰੇ ਜਾਂਦੇ ਆ। ਇਹਨਾਂ ਨੂੰ ਅੱਜ ਤਲ- ਤਕਲੀਫ ਹੋਈ ਇਸ ਗੱਲ ਦੀ ਹੈ ਕਿ ਜਦੋਂ ਇਹਨਾਂ ਨੇ ਵੇਖਿਆ ਕਿ ਗਰੀਬ ਤਾਂ ਸਿੱਧੇ ਜਾ ਕੇ ਮੋਦੀ ਦੀਆਂ ਸਕੀਮਾਂ ਨਾਲ ਜੁੜੀ ਜਾ ਰਹੇ ਨੇ, ਗਰੀਬ ਤਾਂ ਸਿੱਧੇ ਜਾ ਕੇ ਜਿਹੜੇ ਮੋਦੀ ਜੀ ਸਾਨੂੰ ਲਾਭ ਦੇ ਰਹੇ ਨੇ, ਗਰੀਬਾਂ ਲਈ ਜਿਹੜੀਆਂ ਸਕੀਮਾਂ ਬਣਾਈਆਂ, ਉਹਦੇ ਨਾਲ ਜੁੜੀ ਜਾ ਰਹੇ ਨੇ। ਵਿੱਚ ਸਾਡਾ ਤਾਂ ਕੋਈ ਵਿੱਚ ਰੋਲ ਹੀ ਨਹੀਂ ਰਿਹਾ, ਵਿੱਚ ਇਹਨਾਂ ਨੂੰ ਕੋਈ ਵਿਚੋਲਾ, ਇਹਨਾਂ ਨੂੰ ਸਰਕਾਰ ਦੀ ਤਾਂ ਲੋੜ ਹੀ ਨਹੀਂ ਰਹੀ, ਪੰਜਾਬ ਸਰਕਾਰ ਦੀ। ਔਰ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਜਿਹੜੇ ਗਰੀਬ ਲੋਕ ਹੈ, ਉਹਨਾਂ ਨੂੰ ਵੀ ਇਹ ਜਾਣਕਾਰੀ ਮਿਲ ਗਈ ਹੈ ਕਿ ਜਿੰਨੀਆਂ ਸਕੀਮਾਂ ਨੇ, ਉਹ ਸਾਰਾ ਇੱਕ ਇੱਕ ਪੈਸਾ, ਇੱਕ ਇੱਕ ਰੁਪਈਆ ਉਸ ਸਕੀਮ ਦੇ ਵਿੱਚ ਕੇਂਦਰ ਦੀ ਸਰਕਾਰ ਦਾ ਹੈ।
ਉਹ ਪੈਸਾ ਮੋਦੀ ਜੀ ਦਾ ਹੈ, ਤਾਂ ਹੀ ਤਾਂ ਵਿੱਚ ਇਹਨਾਂ ਦਾ ਕੋਈ, ਸਾਨੂੰ ਇਹਨਾਂ ਦੀ ਲੋੜ ਹੀ ਨਹੀਂ ਪਈ। ਹੁਣ ਤਾਂ ਹੀ ਇਹ ਕੈਂਪ ਰੁਕਾ ਰਹੇ ਨੇ, ਤਾਂ ਹੀ ਤਕਲੀਫ ਹੋਈ ਹੈ, ਤਾਂ ਹੀ ਇਹਨਾਂ ਨੂੰ ਅੱਜ ਖੁਰਕ ਹੋਈ ਹੈ, ਤਾਂ ਹੀ ਇਹਨਾਂ ਨੇ ਪ੍ਰਸ਼ਾਸਨ ਭੇਜ ਕੇ ਸਾਡੇ ਕੈਂਪ ਬੰਦ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਤੁਸੀਂ ਫਿਕਰ ਨਾ ਕਰੋ, ਜਿਸ ਤਰੀਕੇ ਕੈਂਪ ਚੱਲ ਰਹੇ ਸੀ ਉਸੇ ਤਰੀਕੇ ਚੱਲਦੇ ਰਹਿਣਗੇ। ਸਾਨੂੰ ਭਾਵੇਂ ਕੋਈ ਹੋਰ ਇਹਦਾ ਇੰਤਜ਼ਾਮ ਕਰਨਾ ਪਵੇ, ਭਾਵੇਂ ਨਿੱਜੀ ਸਥਾਨਾਂ ਤੇ ਲਾਣੇ ਪੈਣ, ਭਾਵੇਂ ਤੁਹਾਨੂੰ ਸਾਧਨ ਦੇ ਕੇ ਕਿਸੇ ਹੋਰ ਥਾਵੇਂ ਬੁਲਾਉਣਾ ਪਵੇ, ਪਰ ਇਹ ਕੈਂਪ ਕਿਸੇ ਹਾਲ ਵਿੱਚ ਬੰਦ ਨਹੀਂ ਹੋਣਗੇ। ਇਹ ਅੱਜ ਅਸੀਂ ਸਾਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਵਾਅਦਾ ਕਰਕੇ ਚੱਲੀ। ਤੇ ਦੂਜੀ ਗੱਲ ਜਿਹੜੀ ਸਭ ਤੋਂ ਮੈਂ ਜ਼ਰੂਰੀ ਗੱਲ ਸਮਝਦੀ ਆ ਕਿ ਇਹ ਜਿਹੜਾ ਤੁਹਾਡੇ ਹੱਕਾਂ ਤੇ ਇਹਨਾਂ ਨੇ ਡਾਕਾ ਮਾਰਿਆ ਹੈ, ਇਹ ਚੀਜ਼ ਤੁਸੀਂ ਯਾਦ ਰੱਖਿਓ। ਅੱਜ ਤੁਸੀਂ ਯਾਦ ਰੱਖਿਓ, ਸਰਕਾਰ ਦਾ ਕੰਮ ਹੁੰਦਾ ਹੈ ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣਾ।